ਹੁਣ ਫਰਿਆਦ ਤਿਆਰ ਹੈ, ਇੰਦਰਜੀਤ ਤਿਆਰ ਹੈ। 2.5 2.5 3-3 ਲੱਖ ਦੇ ਬੁਲਟ ਮੋਟਰਸਾਈਕਲ। ਅੱਜ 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 ਲੋਕੀ ਦੇ ਵਿੱਚ ਸਪਾਈਡਰਮੈਨ ਕਬੱਡੀ ਹੈ, ਸਪਾਈਡਰ ਸਪਾਈਡਰਮੈਨ ਕਬੱਡੀ ਦਾ।
ਮੈਂ ਵੀ ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂਗਾ ਅੱਖਾਂ। ਆਪਣੇ ਵੱਲੋਂ ਧੰਨਵਾਦ ਕਰਦਾ ਗੁਰਮੁਖ ਪੰਧੇਰ ਘਲੋਟੀ ਵੱਲੋਂ ਵੀ 500 ਰੁਪਇਆ ਇੰਦਰਜੀਤ ਲਈ।
ਕਾਲਿਆ ਮੈਚ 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 ਮੈਚ, ਧੰਨ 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 ਧੰਨ। Bullet bullet, Sheelu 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 Sheelu, bullet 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 ਬੁਲਟ, ਦੁੱਗ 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 ਦੁੱਗ।
ਵਾਹ। ਮਲੂਕ ਮਲੂਕ
ਹੋ ਗਿਆ ਦਇਆ ਲੱਗਦੀ ਗੱਭਰੂ ਤੋਂ ਕੌਡੀ।
ਬੁਲਟ ਕਬੱਡੀ ਪਾਉਣ ਦੇ ਲਈ ਚੱਲਿਆ ਹੈ। ਸਾਰੀ ਦੁਨੀਆ ਕਹਿੰਦੀ ਹੈ ਵੀ ਸ਼ੀਲੂ ਬੜਾ ਤਕੜਾ ਹੈ, ਪਰ ਬੁਲਟ ਕਿਹੜਾ ਘੱਟ ਹੈ? ਬੁਲਟ ਵੀ ਉਦੋਂ ਤਕੜਾ ਹੈ, ਬੁਲਟ ਵੀ ਉਦੋਂ ਤਕੜਾ ਹੈ। ਬੁਲਟ ਤੇ ਮਾਣ ਹੈ ਪੂਰੇ ਪੰਜਾਬ ਨੂੰ। ਲਓ ਖੇਡ ਮੈਦਾਨ ਦੇ ਵਿੱਚ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਟੱਕਰ ਸ਼ੀਲੂ ਦੀ ਤੇ ਬੁਲਟ ਦੀ, ਖੇਡ ਮੈਦਾਨ ਦੇ ਅੰਦਰ ਟੱਕਰ।
ਸ਼ੀਲੂ ਬੁਲਟ, ਸ਼ੀਲੂ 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 ਸ਼ਾਜਾ ਵਿੱਚ ਕਬੱਡੀ ਦੇ ਮੰਗ ਉੱਠਦੀ ਕੋਨੇ ਕੋਨੇ ਤੋਂ, ਵਿੱਚ ਗਰਾਊਂਡਾਂ ਖੌਫ ਉਹਦਾ ਜਿਵੇਂ ਦੁਨੀਆ ਤੇਰੇ ਕੋਨੇ ਤੋਂ। ਮਿੱਟੂ ਬਰਾੜਾ ਸ਼ੋਰਾ ਹਰਿਆਣੇ ਕਾ।
ਸਿੱਧੂ ਕੈਨੇਡਾ, ਅਰਸ਼ ਸੇਖੋ ਕੈਨੇਡਾ ਵੱਲੋਂ ਭੂਰੀ ਦੀਆਂ ਤਿੰਨ ਕਬੱਡੀਆਂ ਦੇ 5100 ਹਰਮਨ ਬੁਲਟ ਦੀ ਪਈ ਹੋਈ ਕਬੱਡੀ। ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖੀਰਾਂ ਵਾਲੀ ਹੈ ਹਰਮਨ ਬੁਲਟ। 7 ਤਰੀਕ ਗਲੈਡੀਏਟਰ ਦੀ ਯਾਦ ਵਿੱਚ ਕਬੱਡੀ ਕੱਪ ਹੋ ਰਿਹਾ ਹੈ। ਸ਼ੀਲੂ ਸ਼ੀਲੂ, ਟੱਕਰ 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 ਟੱਕਰ, ਬੁਲਟ ਤੇ ਸ਼ੀਲੂ।
ਟੱਕਰ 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 ਸਿਰੇ ਦੀ ਆ, ਟੱਕਰ ਸਿਰੇ ਦੀ ਆ ਖੀਰਾ।